ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਣੀ ਹੈ ਨਾ ਟਰੈਕਟਰਾਂ 'ਤੇ ਆ ਵੀ ਕਈ ਬੰਦੇ ਬਾਹਲੇ ਹੁਣ ਕੰਮ ਇਹ ਚੱਲ ਪਿਆ, CRDI ਦੇ ਦੁੱਖੋਂ ਹੀ ਟਰੈਕਟਰ ਲਈ ਜਾਂਦੇ ਆ। ਜਿਨ੍ਹਾਂ ਨੇ ਮਤਲਬ ਹਾਲੇ ਅਟਕ ਕੇ ਵੀ ਲੈਣੇ ਸੀ ਟਰੈਕਟਰ, ਸਾਲ ਜਾਂ ਦੋ ਸਾਲ ਰੁਕ ਕੇ ਵੀ ਲੈਣੇ ਸੀ, ਉਹ ਵੀ ਇਸ ਕਰਕੇ ਲਈ ਜਾਂਦੇ ਆ ਵੀ ਟਰੈਕਟਰ CRDI ਹੋ ਜਾਣੇ ਆ। ਕਈਆਂ ਨੂੰ ਮਤਲਬ ਵੀ ਨਹੀਂ ਪਤਾ, ਕਈਆਂ ਨੂੰ ਪੁੱਛ ਕੇ ਦੇਖਿਆ ਵੀ ਫਿਰ ਉਹਨਾਂ ਕੀ ਹੋ ਜਾਣਾ, ਨਾ ਨਾ ਨਾ, ਉਹ ਤਾਂ ਸਿਸਟਮ ਇੱਦਾਂ ਦਾ ਆ, ਉਹਨੂੰ ਤਾਂ ਕਿਤੇ ਪਾਣੀ ਦਾ ਤਿਪਕਾ ਵੀ ਲੱਗ ਗਿਆ ਟਰੈਕਟਰ ਖੇਤ 'ਚ ਖੜ੍ਹ ਜਾ ਕਰਨਾ, ਹੈ ਨਾ। ਉਹਨਾਂ ਦਾ ਕੱਦੂ ਵੀ ਨਹੀਂ ਹੋਣਾ, ਫਿਰ ਕੱਦੂ ਲਈ ਟਰੈਕਟਰ ਸਾਨੂੰ ਹੋਰ ਲੈਣਾ ਪਊ। ਜਾਣੀ ਕਿ ਇੱਥੇ ਤੱਕ ਵਹਿਮ ਆ ਲੋਕਾਂ ਦੇ ਵੀ ਕੱਦੂ ਦੇ ਵਿੱਚ ਵੀ ਜੇ ਉਹਨੂੰ ਵਾੜਤਾ, ਉਹ 'ਤੇ ਪਾਣੀ ਪੂਣੀ ਉਹਨੂੰ ਲੱਗ ਗਿਆ ਤਾਂ ਉਹ ਟਰੈਕਟਰ ਖੇਤ 'ਚ ਖੜ੍ਹ ਜਾਣਾ, ਇੱਦਾਂ ਸਿਸਟਮ ਹੋਇਆ ਆ। ਕੁਛ ਥੋੜ੍ਹਾ ਜਿਹਾ ਆਪਣੇ ਏਜੰਸੀਆਂ ਵਾਲਿਆਂ ਨੇ ਵੀ ਇਹ ਹਊਆ ਜਿਹਾ ਬਣਾ ਦਿੱਤਾ ਵੀ ਗਾਹਾਂ ਟਰੈਕਟਰ CRDI ਹੋ ਜਾਣੇ ਆ, CRDI ਹੋ ਜਾਣੇ, ਲੈ ਲਓ ਜਿਹਨੇ ਜਿਹਨੇ ਲੈਣੇ ਆ ਹੁਣ। ਉਸ ਕਰਕੇ ਲੋਕ ਡਰੋ ਡਰ ਡਰਦੇ ਮਾਰੇ ਲਈ ਜਾਂਦੇ ਆ, ਜਦ ਕਿ ਉਹਨਾਂ ਨੂੰ ਲੋਕਾਂ ਨੂੰ ਇਹ ਪੁੱਛਣ ਵਾਲਾ ਹੋਵੇ ਵੀ ਤੁਸੀਂ ਜਿਹੜਾ ਏਜੰਸੀ ਵਾਲਾ ਤੁਹਾਨੂੰ ਇਹ ਕਹਿੰਦਾ ਵੀ ਗਾਹਾਂ CRDI ਹੋ ਜਾਣੇ ਆ, ਫਿਰ ਜਿੱਦਣ CRDI ਹੋ ਜਾਏ ਉੱਦਣ ਉਹਨੇ ਵੇਚਣੇ ਛੱਡ ਦੇਣੇ ਆ। ਮੰਨ ਲਓ ਵੀ ਮਾਰਚ ਤੋਂ ਬਾਅਦ ਟਰੈਕਟਰ CRDI ਹੋ ਜਾਣੇ ਆ, ਹੈ ਨਾ, ਆਹ ਬੰਦ ਹੋ ਜਾਣੇ ਆ, ਤਾਂ ਫਿਰ ਜਦੋਂ ਮਾਰਚ ਤੋਂ ਬਾਅਦ ਤੁਸੀਂ ਜਾਓਗੇ ਉਸ ਏਜੰਸੀ ਵਾਲੇ ਕੋਲ, ਫਿਰ ਉਹਨੇ ਉਹਦੀਆਂ ਸਿਫਤਾਂ ਗਾਉਣੀਆਂ ਵੀ ਸੁਣਾਉਣੀਆਂ, ਹੈ ਨਾ। ਫਿਰ ਉਹਨੇ ਕਹਿਣਾ ਵੀ ਪਹਿਲੀ ਜਿਹੜੀ ਉਹ ਸੀ ਪੁਰਾਣੀ ਟੈਕਨੋਲੋਜੀ, ਇਹ ਨਵੀਂ ਟੈਕਨੋਲੋਜੀ ਆ ਗਈ, ਇਹਦੇ ਵਿੱਚ ਆਹ ਵਾਧਾ ਆ, ਇਹਦੇ ਵਿੱਚ ਆਹ ਵਾਧਾ, ਉਹ ਤਾਂ ਹੀ ਵੇਚੂ ਨਾ। ਇੱਦਾਂ ਤਾਂ ਨਹੀਂ ਤੁਹਾਨੂੰ ਕਹੂਗਾ ਵੀ ਨਾ ਹੁਣ ਨਾ ਤੁਸੀਂ ਟਰੈਕਟਰ ਲਓ ਵੀ ਹੁਣ ਤਾਂ CRDI ਹੋ ਗਿਆ ਟਰੈਕਟਰ, ਪਹਿਲਾਂ ਪਹਿਲਾਂ ਲੈ ਲੈਂਦੇ। ਬਾਕੀ ਸਾਰੇ ਏਜੰਸੀਆਂ ਵਾਲੇ ਵੀ ਇੱਕੋ ਜਿਹੇ ਨਹੀਂ ਹੈਗੇ। ਹੁਣ ਆਪਣੇ ਇੱਥੇ ਬੰਦਾ ਵਧੀਆ ਆ, ਉਹ ਸਾਫ਼ ਦੱਸਦਾ, ਕਹਿੰਦਾ ਵੀ CRDI 'ਚ ਕਿਹੜਾ ਕੋਈ ਨੁਕਸ ਆ ਜਾਂ ਕੁਛ ਆ, ਜੇ ਉਹ ਲੱਖ ਰੁਪਇਆ ਜਾਂ ਪੰਜਾਹ ਜਿੰਨਾ ਵੀ ਉਹ ਮਹਿੰਗਾ ਆ, ਜੇ ਪੈਸੇ ਵੱਧ ਲੈਂਦੇ ਆ ਤਾਂ ਕੋਈ ਚੀਜ਼ ਵਾਧੂ ਹੀ ਦਿੰਦੇ ਆ, ਉਹਦਾ ਤੁਹਾਨੂੰ ਫਾਇਦਾ ਹੀ ਆ, ਗਾਹਾਂ ਟੈਕਨੋਲੋਜੀ ਉਹ ਆਉਣੀ ਆ। ਮੈਂ ਤਦੇ ਇਹ ਸਿੰਪਲ ਜਿਹੀ ਸਿੱਧੀ ਜਿਹੀ ਦੂਜੀ 'ਚ ਬਣਾਉਣ ਲੱਗਾ ਵੀਡੀਓ, ਕਿਉਂਕਿ ਤਕਨੀਕੀ ਤੌਰ 'ਤੇ ਬਹੁਤ ਵੀਡੀਓ ਲੋਕਾਂ ਨੇ YouTube 'ਤੇ ਪਾਈਆਂ ਆ, ਹੈ ਨਾ, ਵੀ ਇਹਦੇ ਵਿੱਚ ਸੈਂਸਰ ਲੱਗੇ ਹੋਏ ਆ, ਫਿਊਲ ਦਾ ਸਪਰੇਅ ਸੈਂਸਰਾਂ ਦੇ ਹਿਸਾਬ ਨਾਲ ਕਰਦਾ, ਮਤਲਬ ਅਲੱਗ-ਅਲੱਗ। ਉਹ ਆਮ ਭਾਸ਼ਾ ਦੇ ਵਿੱਚ ਸਮਝ ਨਹੀਂ ਆਉਂਦੀ ਗੱਲ, ਹੈ ਨਾ। ਹੁਣ ਮੰਨ ਲਓ ਜਿੱਦਾਂ ਆਪਣੀ ਗੱਡੀ ਆ, ਇਹ CRDI ਆ, ਤਾਂ ਪਹਿਲਾਂ ਨੋਨ CRDI ਆਉਂਦੀਆਂ ਸੀਗੀਆਂ, ਤਾਂ ਹੁਣ ਜਦੋਂ CRDI ਆ ਗਈਆਂ ਤਾਂ ਕਿਹੜੀਆਂ ਗੱਡੀਆਂ ਲੈਣੋਂ ਲੋਕੀ ਹਟ ਗਏ, ਤਾਂ ਵੀ ਤਾਂ ਲੈਂਦੇ ਆ। ਇੱਦਾਂ ਅੱਜ ਤੱਕ ਕਿਸੇ ਨੇ ਕਿਹਾ ਵੀ ਹੁਣ ਗੱਡੀਆਂ CRDI ਹੋ ਗਈਆਂ ਤਾਂ ਆਪਾਂ ਲੈਣੀਆਂ ਨਹੀਂ? ਅਤੇ ਬਾਕੀ ਕੋਈ ਸਾਨੂੰ ਹੁਣ ਦਸ ਸਾਲ ਹੋ ਗਏ ਇਹਨੂੰ ਚਲਾਉਂਦਿਆਂ ਨੂੰ, ਕਦੇ ਕੋਈ ਪ੍ਰੋਬਲਮ ਆਈ ਨਹੀਂ। ਹਾਂ, ਦੋ ਚਾਰ ਵਾਰੀ ਆਈ ਆ, ਇੱਕ ਦੋ ਵਾਰ ਲਾਈਟ ਆਉਣ ਲੱਗ ਪਈ ਸੀਗੀ, ਤਾਂ ਉਹ ਮੈਂ ਕਿਹਾ ਲਾਈਟ ਕਾਹਤੇ ਆਉਂਦੀ ਆ, ਉਹਨੇ ਉਹ ਲਾਇਆ ਕੰਪਿਊਟਰ, ਦੇਖਿਆ, ਉਹ ਅਪਡੇਟ ਕਰਨ ਵਾਲਾ ਸੀ ਕੁਛ, ਉਹਨੇ ਕਰ ਦਿੱਤਾ, ਹੈ ਨਾ। ਇਹ ਕੋਈ ਇਹੋ ਜਿਹੀ ਟੈਕਨੋਲੋਜੀ ਤਾਂ ਹੈ ਨਹੀਂ ਵੀ ਜਿਹੜੀ ਅੱਗੇ ਕਦੇ ਵਰਤ ਨਹੀਂ ਹੋਈ, ਵੀ ਦੁਨੀਆ 'ਤੇ ਪਹਿਲੀ ਵਾਰ ਵਰਤ ਹੋ ਰਹੀ ਹੈ ਨਾ। ਉਹਦੇ ਵਿੱਚ ਕੀ ਆ, ਉਹਦੇ ਵਿੱਚ ਇੱਕ ਦਿਮਾਗ ਫਿੱਟ ਕਰਤਾ ਜਿਹਨੂੰ ਈ ਸੀ ਯੂ ਕਹਿੰਦੇ ਆ। ਉਹ ਸਾਰੇ ਟਰੈਕਟਰ ਨੂੰ ਕੰਟਰੋਲ ਕਰਦਾ, ਜਿੱਦਾਂ ਦਿਮਾਗ ਆਪਣੇ ਹੈ ਨਾ ਸਾਰੇ ਅੰਗਾਂ ਪੈਰਾਂ ਨੂੰ ਕੰਟਰੋਲ ਕਰਦਾ। ਆਪਾਂ ਸਰੀਰ 'ਚ ਕੋਈ ਵੀ ਹਰਕਤ ਕਰਦੇ ਹਾਂ, ਹੱਥ ਹਿਲਾਉਂਦੇ ਹਾਂ, ਪੈਰ ਹਿਲਾਉਂਦੇ ਹਾਂ, ਤਾਂ ਆਪਣੇ ਦਿਮਾਗ ਨੂੰ ਪਹੁੰਚਦੀ ਨਾ ਗੱਲ। ਇੱਦਾਂ ਹੀ ਉਹਦੇ ਵਿੱਚ ਆਪਾਂ ਜੇ ਕੋਈ ਵੀ ਤਬਦੀਲੀ ਕਰਦੇ ਹਾਂ, ਮੰਨ ਲਓ ਜਿੱਦਾਂ ਅੱਗੇ ਆਪਾਂ ਰੇਸ ਵਧਾ ਲਈ ਜਾਂ ਤੇਲ ਵਧਾ ਲਿਆ, ਆਪਾਂ ਚਾਬੀ ਚੱਕੀ ਦੀ ਸੀ, ਘੁਮਾ ਦਈ ਦੀ ਸੀ, ਹੈ ਨਾ, ਤੇਲ ਰੇਸ ਵਧਾਉਣ ਨੂੰ ਜਾਂ ਕੁਛ ਵੀ ਕਰਨ ਨੂੰ।
ਪਰ ਉਹਦੇ ਵਿੱਚ ਇਹ ਸਿਸਟਮ ਨਹੀਂ ਹੈਗਾ। ਉਹਦੇ ਵਿੱਚ ਸਭ ਤੋਂ ਪਹਿਲਾਂ ਉਹਦੇ ਦਿਮਾਗ ਨੂੰ ਦੱਸਣਾ ਪਊਗਾ ਵੀ ਅਸੀਂ ਆਹ ਕੰਮ ਕਰ ਰਹੇ ਹਾਂ। ਜਿੱਦਾਂ ਕਹਿ ਲਓ ਵੀ ਬੰਦੇ ਨੂੰ ਉਹਨੂੰ ਮੈਂਟਲੀ ਪ੍ਰਿਪੇਅਰ ਕਰਨਾ ਪਊਗਾ। ਕਰਾਂਗੇ ਮੰਨ ਲਓ ਜਿੱਦਾਂ ਹੁਣ ਆਪਾਂ ਟਰੈਕਟਰ 'ਤੇ ਕੋਈ ਵੈਲਡਿੰਗ ਦਾ ਕੰਮ ਕਰਨਾ ਆ, ਜਾਂ ਪਿੱਛੇ ਟਰਾਲੀ ਵੀ ਜੁੜੀ ਹੋ ਆ, ਤਾਂ ਵੀ ਮਤਲਬ ਕੋਈ ਵੈਲਡਿੰਗ ਵੁਲਡਿੰਗ ਦਾ ਕੋਈ ਕੰਮ ਕਰਨਾ, ਤਾਂ ਆਪਾਂ ਨੂੰ ਉਹਦੀਆਂ ਦੋਨੇ ਤਾਰਾਂ ਉਹਦੇ ਕਨੈਕਸ਼ਨ ਕੱਟ ਕਰਨਾ ਪਊਗਾ। ਦੋਨੇ ਤਾਰਾਂ ਬੈਟਰੀ ਤੋਂ ਲਾਹ ਕੇ, ਵੈਸੇ ਤਾਂ ਆਪਾਂ ਇਹਨਾਂ ਦੀ ਵੀ ਲਾਹੀ ਦੀਆਂ, ਪਰ ਉਹਦੇ ਕੀ ਆ, ਦੋਨੇ ਤਾਰਾਂ ਲਾਹ ਕੇ ਦੁਬਾਰਾ ਫਿਰ ਸੁੱਚ ਲਾਓ ਵੀ ਕੋਈ ਵੀ ਮਾੜਾ ਮੋਟਾ ਕਰੰਟ ਵੀ ਉਹਦੇ ਈ ਸੀ ਯੂ ਵਿੱਚ ਨਾ ਹੋਵੇ। ਉਹਦੇ ਨਾਲ ਕੀ ਹੋ ਸਕਦਾ ਆ ਵੀ ਜੇ ਮੰਨ ਲਾ ਕੋਈ ਸੰਪਰਕ ਹੋ ਕੇ ਤੁਹਾਡਾ ਉਹ ਈ ਸੀ ਯੂ ਉੜ ਗਿਆ, ਦਿਮਾਗ ਜਿਹੜਾ ਇੱਕ ਤਰ੍ਹਾਂ ਨਾਲ ਆਪਾਂ ਕਹਿੰਦੇ ਹਾਂ, ਉਹ ਮਹਿੰਗਾ ਆ, ਮਹਿੰਗਾ ਸੌਦਾ ਆ, ਹੈ ਨਾ। ਹੁਣ ਮੈਨੂੰ ਉਹਦੀ ਪ੍ਰਾਈਜ਼ ਨਹੀਂ ਪਤਾ, ਮੈਨੂੰ ਪਤਾ ਵੀ ਉਹ ਕਾਫੀ ਮਹਿੰਗਾ ਹੋਊਗਾ। ਮਤਲਬ ਉਹ ਉਹਦੀ ਆਪਾਂ ਨੂੰ ਸੇਫਟੀ ਰੱਖਣੀ ਪੈਣੀ ਆ। ਦੂਜੀ ਗੱਲ, ਜਿੱਦਾਂ ਹੁਣ ਕਈ ਬੰਦੇ ਆਪਣਾ ਦਿਖਾਲਦੇ ਨਾ, ਦਰਿਆ 'ਚੋਂ ਰੇਤਾ ਰੂਤਾ ਲੈਣ ਗਏ ਜਾਂ ਟਰੈਕਟਰ ਉਹਨੀ ਐਨ ਉੱਪਰ ਤੱਕ ਡੁੱਬਿਆ ਹੁੰਦਾ, ਸਲਾਂਸਰ ਹੀ ਦੀਂਹਦਾ ਹੁੰਦਾ ਬਾਹਰ। ਸੀ ਆਰ ਡੀ ਨੂੰ ਆਪਾਂ ਇੱਦਾਂ ਨਹੀਂ ਕਰ ਸਕਦੇ। ਉਹ ਕੰਪਨੀ ਸਪੈਸ਼ਲ ਕਹਿੰਦੀ ਆ ਵੀ ਇਹਨੂੰ ਆਪਾਂ ਪਾਣੀ 'ਚ ਨਹੀਂ ਡੋਬ ਸਕਦੇ। ਪਾਣੀ ਤਾਂ ਧੋਣਾ ਅਤੇ ਡੋਬਣ ਦੇ ਵਿੱਚ ਫਰਕ ਆ। ਕਈ ਬੰਦੇ ਕਹਿੰਦੇ ਤੇ ਪਾਣੀ ਦਾ ਛਿੱਟਾ ਪੈ ਗਿਆ ਤਾਂ ਉਹ ਹੋ ਜਾਣਾ, ਆਹ ਹੋ ਜਾਣਾ। ਛਿੱਟੇ ਪੈਣ ਨਾਲ ਕੁਛ ਨਹੀਂ ਹੋਣਾ। ਮੰਨ ਲਾ ਜੇ ਇਹਨੂੰ ਆਪਾਂ ਪਾਣੀ 'ਚ ਡੋਬਦੇ ਹਾਂ, ਵੈਸੇ ਤਾਂ ਹੁਣ ਛਿੱਟੇ ਆਪਣੇ ਕੱਦੂ ਕਰਦੇ ਆ, ਸੌ ਕੰਮ ਕਰਦੇ, ਇੱਦਾਂ ਤਾਂ ਫਿਰ ਟਰੈਕਟਰ ਖੜ੍ਹਾ ਹੀ ਰਹੂਗਾ। ਦੂਜੀ ਗੱਲ, ਜਿਹੜੀ ਆਪਾਂ ਮੋਡੀਫਿਕੇਸ਼ਨ ਕਰਦੇ ਹਾਂ ਟਰੈਕਟਰਾਂ ਦੀ, ਉਹਦੇ ਵਿੱਚ ਵੀ ਪਹਿਲਾਂ ਆਪਾਂ ਨੂੰ ਉਹਦਾ ਸਿਸਟਮ ਉਸ ਹਿਸਾਬ ਨਾਲ ਅਪਡੇਟ ਕਰਨਾ ਪਊਗਾ। ਮੋਡੀਫਿਕੇਸ਼ਨ ਕਰਨੀ ਮਤਲਬ ਥੋੜ੍ਹੀ ਔਖੀ ਹੋਊਗੀ। ਆਮ ਜਿਹੜਾ ਅਨਾੜੀ ਬੰਦਾ ਆ ਉਹ ਨਹੀਂ ਇਹਨੂੰ ਹੱਥ ਪਾ ਸਕਦਾ। ਫਿਰ ਜਿੱਦਾਂ ਆਪਾਂ ਹੁਣ ਮੰਨ ਲਓ ਟਰੈਕਟਰਾਂ ਦੇ ਉੱਪਰ ਆਹ ਲਾਈਟਾਂ ਲਾ ਲਈਦੀਆਂ, ਡੈਕ ਲਾ ਲਈਦਾ ਆ, ਵੀ ਆਪਾਂ ਜਿੱਥੋਂ ਮਰਜ਼ੀ ਕਨੈਕਸ਼ਨ ਚੱਕ ਕੇ ਲਾ ਲਈਦਾ, ਉਹਦੇ ਆਪਾਂ ਇਹ ਸਿਸਟਮ ਨਹੀਂ ਕਰ ਸਕਦੇ। ਉਹਦੀ ਆਪਾਂ ਨੂੰ ਬੈਟਰੀ ਤੋਂ ਤਾਰ ਲਿਜਾਣੀ ਪਊਗੀ। ਇਹ ਨਹੀਂ ਵੀ ਜਿੱਥੋਂ ਮਰਜ਼ੀ ਤਾਰ ਛਿੱਲ ਕੇ ਤਾਂ ਆਪਾਂ ਲਾ ਦਈਏ। ਇਹਨਾਂ ਚੀਜ਼ਾਂ ਦਾ ਆਪਾਂ ਨੂੰ ਖਿਆਲ ਰੱਖਣਾ ਪੈਣਾ ਸਪੈਸ਼ਲ। ਜਿੱਦਾਂ ਹੁਣ ਕਹਿ ਲਓ ਵੀ ਬੰਦੇ ਦੇ ਦਿਮਾਗ 'ਤੇ ਸੱਟ ਲੱਗ ਜਾਏ ਤਾਂ ਬਾਕੀ ਸਰੀਰ 'ਤੇ ਸੱਟ ਲੱਗ ਜਾਏ, ਬੰਦੇ ਨੂੰ ਥੋੜ੍ਹਾ ਘੱਟ ਫਰਕ ਪਊਗਾ, ਪਰ ਜੇ ਦਿਮਾਗ 'ਤੇ ਲੱਗ ਜਾਏ ਬੰਦਾ ਖਤਮ ਨਾਲ ਦਾ ਹੋ ਜਾਂਦਾ, ਹੈ ਨਾ। ਉਹੀ ਸਿਸਟਮ ਇਹਦਾ ਆ। ਕਹਿਣ ਦਾ ਭਾਵ ਇਹ ਆ ਵੀ ਉਹਦੇ ਵਿੱਚ ਥੋੜ੍ਹੇ ਸੈਂਸਰ ਵੱਧ ਗਏ। ਇਹਨਾਂ ਟਰੈਕਟਰਾਂ 'ਚ ਸੈਂਸਰ ਨਹੀਂ ਹੈਗੇ ਇੰਨੇ, ਤਾਂ ਉਹਨਾਂ ਵਿੱਚ ਸੈਂਸਰ ਵੱਧ ਗਏ। ਉਹਨਾਂ ਦੀ ਆਪਾਂ ਨੂੰ ਸਾਂਭ ਸੰਭਾਲ ਥੋੜ੍ਹੀ ਵੱਧ ਕਰਨੀ ਪਊਗੀ ਆਹ ਸਿੰਪਲ ਟਰੈਕਟਰਾਂ ਦੇ ਨਾਲੋਂ। ਅਤੇ ਬਾਕੀ ਦੂ ਫਾਇਦਾ ਕੀ ਆ ਜਿਹੜਾ ਸੀ ਆਰ ਡੀ ਟਰੈਕਟਰ ਆ, ਉਹਦੇ ਵਿੱਚ ਬਟਨ ਲਾ ਤੇ ਹੈ ਨਾ, ਜਿਹੋ ਜਿਹਾ ਤੁਸੀਂ ਕੰਮ ਕਰਨਾ ਉਹੋ ਜਿਹਾ ਤੁਸੀਂ ਲੋਡ ਪਾ ਸਕਦੇ ਆ। ਮੰਨ ਲਓ ਤੁਹਾਡਾ ਟਰੈਕਟਰ ਪੈਂਹਠ ਐਚ ਪੀ ਦਾ ਆ, ਹੈ ਨਾ, ਜਾਂ ਸੱਠ ਐਚ ਪੀ ਦਾ ਆ, ਪਰ ਤੁਹਾਨੂੰ ਪਤਾ ਵੀ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਉਹ ਹਲਕਾ ਆ, ਮੰਨ ਲਾ ਚਾਲੀ ਪੰਤਾਲੀ ਐਚ ਪੀ ਦਾ ਟਰੈਕਟਰ ਵੀ ਉਹ ਕੰਮ ਕਰ ਸਕਦਾ। ਉਹ ਬਟਨ ਤੁਸੀਂ ਦੱਬ ਦਿਓ ਤਾਂ ਹੁਣ ਟਰੈਕਟਰ ਨੇ ਤੁਹਾਡਾ ਤੇਲ ਉਹਦੇ ਹਿਸਾਬ ਨਾਲ, ਟਰੈਕਟਰ ਇੱਕ ਤਰ੍ਹਾਂ ਨਾਲ ਘੱਟ ਐਚ ਪੀ ਦਾ ਬਣ ਜਾਣਾ, ਛੋਟਾ ਹੋ ਜਾਣਾ, ਅਤੇ ਉਹਦੇ ਨਾਲ ਕੀ ਤੁਹਾਡਾ ਤੇਲ ਬਚਣ ਲੱਗ ਪੈਣਾ। ਮੇਨ ਗੱਲ ਇਹ ਉਹਦੇ ਵਾਲਾ ਸੀ ਆਰ ਡੀ ਜਿਹੜੇ ਕਰਨ ਦਾ ਇਹੀ ਆ ਵੀ ਉਹ ਇਹਦੇ ਨਾਲੋਂ ਤੇਲ ਘੱਟ ਖਾਊਗਾ ਟਰੈਕਟਰ, ਤੇਲ ਦੀ ਬਚਤ ਹੋਊਗੀ। ਸੀ ਆਰ ਡੀ ਕਰਨ ਦਾ ਮਤਲਬ ਇਹ ਹੈ ਵੀ ਤੇਲ ਘੱਟ ਫੂਕ ਹੋਵੇ। ਹੁਣ ਜਦੋਂ ਨਾ ਪਹਿਲਾਂ ਪਹਿਲਾਂ ਰੋਟਾਵੇਟਰ ਆਏ ਸੀਗੇ ਪਹਿਲਾਂ ਰੋਟਾਵੇਟਰ ਪੰਜ ਜਾਂ ਛੇ ਫੁੱਟ ਦਾ ਰੋਟਾਵੇਟਰ ਹੀ ਮਤਲਬ ਟਰੈਕਟਰ ਦੀ ਜਾਨ ਕੱਢ ਲੈਂਦਾ ਸੀ। ਸਾਡੇ ਤਾਏ ਹੋਣੀ ਲੈ ਕੇ ਆਏ ਸੀ ਛੇ ਫੁੱਟ ਦਾ ਰੋਟਾਵੇਟਰ, ਆੜਾ ਦਸ਼ਮੇਸ਼ ਅਮਰਗੜ੍ਹ ਦਾ। ਤਾਂ ਉਹ ਛੇ ਫੁੱਟ ਦਾ ਰੋਟਾਵੇਟਰ ਬੜੇ ਬੜੇ ਟਰੈਕਟਰਾਂ ਦਾ ਸੀਣ ਕੱਢ ਸਕਦਾ ਸੀ। ਤਾਂ ਉਦੋਂ ਅਸੀਂ ਸੋਚਦੇ ਹੁੰਦੇ ਸੀ, ਯਾਰ ਨਾ, ਇਹ ਤਾਂ ਬਈ ਕੰਮ ਕਾਮਯਾਬ ਨਹੀਂ ਹੈਗਾ, ਇਹ ਰੋਟਾਵੇਟਰ ਕਾਮਯਾਬ ਤਾਂ ਨਹੀਂ ਹੋਣੇ। ਇਹ ਦੋ ਹਜ਼ਾਰ ਦੋ ਦੂ ਦੀ ਮੇਰਾ ਖਿਆਲ ਗੱਲ ਹੋਣੀ ਆ। ਤਾਂ ਦਸ ਬਾਰਾਂ ਸਾਲ ਇੱਦਾਂ ਹੀ ਰਿਹਾ ਦਿਮਾਗ ਦੇ ਵਿੱਚ ਸਾਰਿਆਂ ਦੇ ਲੋਕਾਂ ਦੇ ਦੋ ਹਜ਼ਾਰ ਦਸ ਬਾਰਾਂ ਤੱਕ ਵੀ ਰੋਟਾਵੇਟਰ ਦਾ ਟਰੈਕਟਰ ਦਾ ਬਹੁਤ ਲਹੂ ਪੀਂਦੇ ਆ, ਵੀ ਇਹ ਤਾਂ ਨਹੀਂ ਕਾਮਯਾਬ ਹੋਣੇ। ਪਰ ਹੁਣ ਇਸ ਵੇਲੇ ਦੇਖੋ, ਆਪਾਂ ਨੂੰ ਇੱਦਾਂ ਲੱਗਦਾ ਵੀ ਆਪਣੀ ਖੇਤੀ ਰੋਟਾਵੇਟਰ ਤੋਂ ਬਿਨਾਂ ਕਾਮਯਾਬ ਹੀ ਨਹੀਂ ਹੈਗੀ, ਕਿਉਂਕਿ ਆਪਾਂ ਅੱਗੇ ਹਲਾਂ ਜਾਂ ਸੁਹਾਗਿਆਂ ਨਾਲ ਖੇਤ ਬਣਾਈਦੇ ਸੀ, ਆਲੂਆਂ ਵਾਲੇ ਜਾਂ ਮਟਰਾਂ ਵਾਲੇ। ਪਰ ਉਸ ਵੇਲੇ ਆਪਾਂ ਖੇਤ ਵਾਹੁਣ ਤੋਂ ਪਹਿਲਾਂ ਸੋਚੀਦਾ ਸੀ ਵੀ ਵੱਤ ਕਿਹੋ ਜਿਹੀ ਹੈ ਖੇਤ ਦੀ, ਡਰੀਦਾ ਸੀ ਵੀ ਜੇ ਕਿਤੇ ਗਿੱਲਾ ਵਾਹ ਲਿਆ ਜਾਂ ਜ਼ਿਆਦਾ ਸੁੱਕ ਗਿਆ ਤਾਂ ਖੇਤ ਨਹੀਂ ਬਣਨਾ। ਹੁਣ ਰੋਟਾਵੇਟਰ ਕਰਕੇ ਆਪਾਂ ਕਦੇ ਪਰਵਾਹ ਨਹੀਂ ਕਰੀਦੀ ਵੀ ਕੋਈ ਗੱਲ ਨਹੀਂ, ਰੋਟਾਵੇਟਰ ਦੋ ਵਾਰੀ ਫੇਰ ਦਾਂਗੇ ਉਸ। ਪਰ ਜਦੋਂ ਜਦੋਂ ਪਹਿਲਾਂ ਪਹਿਲਾਂ ਆਇਆ ਤਾਂ ਮੈਂ ਅਸੀਂ ਖੁਦ, ਸਾਡਾ ਬਾਪੂ ਨੇ ਵੀ ਕਹਿਣਾ, ਆਹ ਤਾਂ ਫੇਲ ਆ ਕੰਮ, ਇਹ ਤਾਂ ਟਰੈਕਟਰ ਦਾ ਲਹੂ ਪੀਂਦਾ ਹੈ ਨਾ। ਪਰ ਹੁਣ ਦੇਖੋ ਵੀ ਰੋਟਾਵੇਟਰ ਬਿਨਾਂ ਖੇਤੀ ਸੰਭਵ ਨਹੀਂ ਹੈ ਨਾ। ਇੱਦਾਂ ਹੀ ਜਿਹੜੀ ਹੁਣ ਟੈਕਨੀਕ ਆ, ਹੌਲੀ ਹੌਲੀ ਗਾਂਹ ਤੋਂ ਗਾਂਹ ਐਡਵਾਂਸ ਹੋਣੀ ਆ, ਪੁਰਾਣੇ ਬੰਦ ਹੋਣੇ ਹੀ ਆ। ਇਹ ਜਿਹੜੀਆਂ ਸਮੱਸਿਆਵਾਂ ਹੈਗੀਆਂ ਵੀ ਆ, ਮੰਨ ਲਓ ਨਾ, ਮੈਂ ਮੇਨ ਇਹ ਤੁਹਾਨੂੰ ਗੱਲ ਇੱਕ ਦੱਸ ਦਿੱਤੀ ਵੀ ਸਮੱਸਿਆ ਇਹਦੀ ਈ ਸੀ ਯੂ ਦੀ ਸਭ ਤੋਂ ਵੱਡੀ ਗੱਲ ਆ ਵੀ ਆਪਾਂ ਨੂੰ ਉਹਨੂੰ ਸਾਂਭ ਕੇ ਰੱਖਣਾ। ਬਾਕੀ ਟਰੈਕਟਰ ਦੀ ਕੋਈ ਸਮੱਸਿਆ ਐਡੀ ਨਹੀਂ ਹੈਗੀ, ਚੱਲਦਾ ਠੀਕ ਹੈ, ਓਕੇ ਆ। ਅਤੇ ਬਾਕੀ ਜਿੱਦਾਂ ਕੋਈ ਵੀ ਨਵੀਂ ਚੀਜ਼ ਆਉਂਦੀ ਹੈ ਨਾ, ਉਹਦੇ ਵਿੱਚ ਥੋੜ੍ਹੇ ਸਾਲ ਸੋਧਾਂ ਹੁੰਦੀਆਂ ਆ। ਦੇਖਿਓ ਜਦੋਂ ਨਾ ਪੰਜ ਸੱਤ ਸਾਲ ਹੋ ਜਾਣੇ ਆ ਅਤੇ ਹੌਲੀ ਹੌਲੀ ਇਹਦੇ ਵਿੱਚ ਇੰਨੀਆਂ ਸੋਧਾਂ ਹੋ ਜਾਣੀਆਂ, ਆਪਾਂ ਨੂੰ ਇਹ ਚੀਜ਼ਾਂ ਮਾਈਨਰ ਲੱਗਣ ਲੱਗ ਪੈਣੀਆਂ। ਦੂਜੀ ਗੱਲ, ਫਿਰ ਆਪਣੇ ਮਿਸਤਰੀ ਵੀ ਉਹੋ ਜਿਹੇ ਐਡਵਾਂਸ ਹੋ ਜਾਣੇ ਆ। ਹੁਣ ਇਸ ਵੇਲੇ ਥੋੜ੍ਹੀ ਜਿਹੀਆਂ ਪ੍ਰੋਬਲਮ ਆਪਾਂ ਨੂੰ ਪਹਿਲਾਂ ਪਹਿਲਾਂ ਫੇਸ ਕਰਨੀਆਂ ਪਊਗੀਆਂ, ਜਿੱਦਾਂ ਹੁਣ ਆਮ ਮਿਸਤਰੀ ਉਹਨੂੰ ਹੱਥ ਨਹੀਂ ਪਾਊਗਾ ਆ ਕੇ, ਠੀਕ ਹੈ ਕਿ ਨਹੀਂ? ਪਰ ਉਹਦੇ ਵਿੱਚ ਇਹ ਆ ਵੀ ਮੰਨ ਲਾ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਆ ਤਾਂ ਇਹ ਨਹੀਂ ਹੈਗਾ ਵੀ ਆਪਾਂ ਪਿੰਡੇ ਆਪਾਂ ਖੋਲ੍ਹ ਕੇ ਮਾੜਾ ਮੋਟਾ ਕਰ ਲਈਏ, ਉਹ ਸਿਸਟਮ ਨਹੀਂ ਹੋਣਾ ਉਹਦਾ। ਹੌਲੀ ਹੌਲੀ ਫਿਰ ਜਦੋਂ ਮਿਸਤਰੀ ਵੀ ਐਡਵਾਂਸ ਹੋ ਜਾਣੇ ਆ, ਆਪ ਨੂੰ ਵੀ ਲੋਕਾਂ ਨੂੰ ਸਮਝ ਆ ਜਾਣੀ ਆ। ਬਾਕੀ ਹੁਣ ਆਪਣਾ ਇੱਕ ਫਰੈਂਡ ਆ, ਉਹਦੇ ਕੋਲ ਟਰੈਕਟਰ ਆ ਆਹ ਫੋਰ ਵੀਲ ਛੱਤੀ ਤੀਹ ਸੁਪਰ। ਉਹ ਕਹਿੰਦਾ ਕਿਸੇ ਨੂੰ ਵੀ ਸੀ ਆਰ ਡੀ ਤੋਂ ਤਕਲੀਫ ਆ ਜਾਂ ਕਿਸੇ ਨੂੰ ਸੀ ਆਰ ਡੀ ਤੋਂ ਪ੍ਰੋਬਲਮ ਆ ਤਾਂ ਕਹਿੰਦਾ ਮੇਰੇ ਨਾਲ ਬਟਾ ਲਵੇ, ਮੈਨੂੰ ਕੋਈ ਸਮੱਸਿਆ ਨਹੀਂ। ਉਹਨਾਂ ਦੇ ਰਿਸ਼ਤੇਦਾਰਾਂ ਨੇ ਖਰੇ ਟਰੈਕਟਰ ਲੈਣਾ ਸੀਗਾ, ਤਾਂ ਉਹ ਕਹਿੰਦੇ ਯਾਰ ਅਸੀਂ ਮਤਲਬ ਵੀ ਸੀ ਆਰ ਡੀ ਹੋ ਜਾਣੇ ਟਰੈਕਟਰ, ਉਹਦੇ ਕਰਕੇ ਵੀ ਆਪਾਂ ਬੁੱਕ ਕਰਾ ਦਈਏ, ਹੁਣੇ ਲੈ ਲਈਏ। ਉਹ ਕਹਿੰਦਾ ਤੁਸੀਂ ਇੱਦਾਂ ਕਰਿਓ ਵੀ ਸੀ ਆਰ ਡੀ ਲੈ ਲਿਓ, ਜੇ ਤੁਹਾਨੂੰ ਦੋ ਦਿਨ, ਚਾਰ ਦਿਨ, ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਸਾਲ, ਦੋ ਸਾਲ, ਜਦੋਂ ਵੀ ਤੁਹਾਨੂੰ ਲੱਗੂ ਵੀ ਹਾਂ ਵੀ ਸੀ ਆਰ ਡੀ ਨਹੀਂ ਸੈੱਟ ਕੰਮ ਆ, ਮੇਰਾ ਟਰੈਕਟਰ ਤੁਸੀਂ ਲੈ ਜਿਓ, ਜੋ ਆਪਾਂ ਅੱਗਾ ਪਿੱਛਾ ਉਹ ਕਰ ਲਾਂਗੇ, ਤਾਂ ਮੈਨੂੰ ਸੀ ਆਰ ਡੀ ਦੇ ਜਿਓ, ਗੱਲ ਮੁੱਕ ਗਈ ਹੈ ਨਾ। ਥੋੜ੍ਹੀ ਜਿਹੀ ਜਾਣਕਾਰੀ ਦੀ ਲੋੜ ਆ, ਕੋਈ ਐਡੀ ਬਲਾ ਨਹੀਂ ਹੈਗੀ ਸੀ ਆਰ ਡੀ। ਹਾਂ, ਥੋੜ੍ਹੀ ਜਿਹੀ ਇਹਦੇ ਨਾਲੋਂ ਜਿਹੜੇ ਆਪਣਾ ਸਾਂਭ ਸੰਭਾਲ ਥੋੜ੍ਹੀ ਇਹਦੀ ਸੀ ਆਰ ਡੀ ਦੀ ਜ਼ਰੂਰ ਵੱਧ ਕਰਨੀ ਪਊ, ਕੇਅਰ ਆਪਾਂ ਨੂੰ ਵੱਧ ਕਰਨੀ ਪਊਗੀ, ਕੁਛ ਚੀਜ਼ਾਂ ਦਾ ਆਪਾਂ ਨੂੰ ਜ਼ਿਆਦਾ ਖਿਆਲ ਰੱਖਣਾ ਪਊ। ਆਪਾਂ ਕਈ ਵਾਰੀ ਇਗਨੋਰ ਕਰ ਜੀਦੀਆਂ ਇਹ ਚੀਜ਼ਾਂ, ਤਾਂ ਉਹਦੇ ਨਾਲ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ।
ਇਹ ਆ ਉਹਦੇ ਮਤਲਬ ਕੁਛ ਸਾਵਧਾਨੀਆਂ ਮਤਲਬ ਤੁਹਾਨੂੰ ਵਰਤਣੀਆਂ ਪਊਗੀਆਂ, ਹੋਰ ਕੋਈ ਸੀ ਆਰ ਡੀ ਬਲਾ ਨਹੀਂ ਹੈਗੀ ਵੀ ਜਿਹੜੀ ਮਤਲਬ ਤੁਹਾਨੂੰ ਸਗੋਂ ਤੁਹਾਡਾ ਤੇ ਤੇਲ ਇਹ ਬਚਾਊਗਾ। ਬਾਕੀ ਆਪ ਸਿਆਣੇ ਆ ਸਾਰੇ ਹੈ ਨਾ। ਮੈਂ ਮੋਟਾ ਮੋਟਾ ਜਿਹਾ ਤੁਹਾਨੂੰ ਦੱਸ ਦਿੱਤਾ ਵੀ ਆਹ ਪ੍ਰੋਬਲਮ ਆ, ਮੇਨ ਗੱਲ ਹੀ ਇਹਦੀ ਈ ਸੀ ਯੂ 'ਤੇ ਆ ਕੇ ਖੜ੍ਹਦੀ ਹੈ, ਇਹਦੇ ਦਿਮਾਗ 'ਤੇ ਆ ਕੇ ਖੜ੍ਹਦੀ ਆ। ਉਹੀ ਸਿਸਟਮ ਹੈ ਜਿਹੜਾ ਵੱਖਰਾ ਲਾ ਦਿੱਤਾ ਇਹਦੇ, ਹੋਰ ਕੁਛ ਨਹੀਂ ਹੈਗਾ, ਠੀਕ ਹੈ। ਅਤੇ ਉਹਦੇ ਨਾਲ ਸਾਰਾ ਟਰੈਕਟਰ ਕੰਟਰੋਲ ਹੋਣ ਲੱਗ ਪਿਆ ਇੱਕ ਤਰ੍ਹਾਂ ਨਾਲ। ਇਹ ਸਮਝ ਲਓ ਵੀ ਕੁਛ ਵੀ ਤੁਸੀਂ ਫੇਰ ਬਦਲ ਕਰਨਾ ਆ, ਕੁਛ ਵੀ ਕਰਨਾ ਆ, ਸਭ ਤੋਂ ਪਹਿਲਾਂ ਉਹ 'ਚ ਕਰਨਾ ਪਊਗਾ, ਉਹਨੂੰ ਅਪਡੇਟ ਉਹਦਾ ਸਿਸਟਮ ਕਰਨਾ ਪਊਗਾ, ਫਿਰ ਹੋਊਗਾ। ਬਾਕੀ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਆਪਣਾ ਫੇਸਬੁੱਕ 'ਤੇ ਤੁਸੀਂ ਵੀਡੀਓ ਦੇਖਦੇ ਹੁੰਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।